ਤੋਂ ਇਹ ਮਾਮੂਲੀ ਜਿਹੀ ਦਿਖਣ ਵਾਲੀ ਚੀਜ਼ ਹੈ ਜਿਹੜੀ, ਇਹਨੂੰ ਪੰਜਾਬੀ ਦੇ ਵਿੱਚ ਚਿੱਬੜ ਕਹਿੰਦੇ ਨੇ ਅਤੇ ਹਿੰਦੀ ਦੇ ਵਿੱਚ ਇਹਨੂੰ ਕਾਚਰੀ, ਕਚਰੀ ਅਤੇ ਹੋਰ ਵੀ ਕਈ ਨਾਮਾਂ ਨਾਲ ਪੁਕਾਰਿਆ ਜਾਂਦਾ। ਜੇ ਇਸ ਦੇ ਗੁਣਾਂ ਵੱਲ ਵੇਖੀਏ ਤਾਂ ਦੋਸਤੋ ਬਹੁਤ ਹੀ ਜ਼ਿਆਦਾ ਗੁਣ ਨੇ, ਇੰਨੇ ਗੁਣ ਨੇ ਕਿ ਤੁਹਾਨੂੰ ਗਿਣਨ ਲੱਗਾ ਤਾਂ ਬਿਲਕੁਲ ਕਾਪੀਆਂ ਭਰ ਜਾਂਦੀਆਂ। ਖਾਸ ਕਰਕੇ ਇਹ ਡਾਇਬਟਿਕ ਪੇਸ਼ੈਂਟ ਦੇ ਵਾਸਤੇ ਬਹੁਤ ਵਧੀਆ। ਇਹਦੇ ਜਿਹੜੇ ਬੀਜ ਹੈ, ਇਹਨਾਂ ਨੂੰ ਰਗੜ ਕੇ ਖਾਂਦੇ ਆ ਤਾਂ ਇਹ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਨੇ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਗੁਣ ਹੁੰਦੇ ਨੇ, ਤਾਕਤ ਹੈ, ਵਿਟਾਮਿਨ ਹੈ, ਮਿਨਰਲ ਹੈ, ਮੈਗਨੀਸ਼ੀਅਮ ਹੈ ਅਤੇ ਫਾਸਫੋਰਸ, ਖਾਸ ਕਰਕੇ ਫਾਸਫੋਰਸ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ। ਅਤੇ ਇਹ ਜਿਹੜੇ ਆਪਣੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਤਾਕਤ ਦਿੰਦੇ ਨੇ, ਸਰੀਰ ਦੀ ਸਫਾਈ ਕਰਦੇ ਨੇ, ਮੋਟਾਪਾ ਘਟਾਉਂਦੇ ਨੇ। ਅਤੇ ਆਓ ਅੱਜ ਆਪਾਂ ਇਸ ਦੀ ਚਟਨੀ ਬਣਾਉਂਦੇ ਹਾਂ, ਜੋ ਕਿ ਲੀਵਰ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ। ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਤੇ ਅੱਜ ਮੈਂ ਤੁਹਾਡੇ ਵਾਸਤੇ ਬਣਾਉਣ ਜਾ ਰਿਹਾ ਸਪੈਸ਼ਲ ਚਿਬੜਾਂ ਦੀ ਚਟਣੀ, ਕਾਚਰੀ ਦੀ ਚਟਣੀ। ਪੰਜਾਬੀ ਦੇ ਵਿੱਚ ਇਹਨੂੰ ਚਿੱਬੜ ਕਹਿ ਦਿੰਦੇ ਨੇ। ਅਤੇ ਦੋਸਤੋ ਇਹ ਜਿਹੜੇ ਚਿੱਬੜ ਹੈ, ਇਹ ਸਾਡੇ ਵਾਲੇ ਪਾਸੇ ਤਾਂ ਬਹੁਤ ਘੱਟ ਮਿਲਦੇ ਆ, ਅਤੇ ਪਰਲੇ ਪਾਸੇ ਜਿਸ ਤਰ੍ਹਾਂ ਰਾਜਸਥਾਨ ਦੇ ਏਰੀਏ ਦੇ ਨਾਲ ਜਿਹੜਾ ਏਰੀਆ ਰਲਦਾ ਹੈ, ਗੰਗਾਨਗਰ, ਅਬੋਹਰ ਸਾਈਡ 'ਤੇ ਬਹੁਤ ਜ਼ਿਆਦਾ ਮਿਲਦੇ ਨੇ। ਅਤੇ ਇਸ ਦੀ ਚਟਣੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਅਤੇ ਆਓ ਆਪਾਂ ਇਸ ਦੀ ਰੈਸਪੀ ਨੂੰ ਦੇਖਦੇ ਹਾਂ। ਇੱਥੇ ਜਿਹੜਾ ਮੈਂ ਇੱਕ ਪਾ ਦੇ ਕਰੀਬ ਚਿੱਬੜ ਲੈ ਲਿਆ ਅਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਇਸ ਨੂੰ ਉੱਪਰੋਂ ਛਿਲਕਾ ਜ਼ਰੂਰ ਲਾਉਣਾ। ਛਿਲਕਾ ਲਗਾ ਕੇ ਅਤੇ ਇਸ ਦੇ ਗੁੱਦੇ ਅਤੇ ਬੀਜ ਦੀ ਵਰਤੋਂ ਕਰਾਂਗੇ। ਇਸ ਤੋਂ ਇਲਾਵਾ ਮੈਂ ਇੱਥੇ ਵੀਹ ਤੋਂ ਪੱਚੀ ਲਸਣ ਦੀਆਂ ਤੁਰੀਆਂ ਲਈਆਂ ਨੇ, ਇਹਨਾਂ ਨੂੰ ਛਿੱਲਿਆ ਹੈ ਅਤੇ ਇਸ ਦੀ ਵਰਤੋਂ ਕਰਾਂਗੇ। ਅਤੇ ਇਸ ਦੇ ਨਾਲ ਹੀ ਮੈਂ ਜਿਹੜੀਆਂ ਲਾਲ ਮਿਰਚ ਹੈ, ਇਸ ਨੂੰ ਥੋੜ੍ਹਾ ਗਰਮ ਪਾਣੀ ਦੇ ਵਿੱਚ ਭਿਗੋ ਕੇ ਰੱਖਤਾ ਸੀ। ਮੈਂ ਇੱਥੇ ਸੱਤ ਤੋਂ ਅੱਠ ਲਾਲ ਮਿਰਚਾਂ ਲਈਆਂ ਅਤੇ ਤਿੰਨ ਮਿਰਚਾਂ ਮੈਂ ਕਸ਼ਮੀਰੀ ਲਾਲ ਮਿਰਚ ਜਿਹੜੀ ਹੁੰਦੀ ਹੈ ਉਹ ਲਈਆਂ, ਇਸ ਦੀ ਆਪਾਂ ਵਰਤੋਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਚਿਬੜਾਂ ਨੂੰ ਛਿੱਲ ਕੇ ਅਤੇ ਇਸ ਨੂੰ ਚੈੱਕ ਜ਼ਰੂਰ ਕਰਨਾ, ਕਿਉਂਕਿ ਇਹ ਵਿੱਚੋਂ ਕਈ ਵਾਰੀ ਕੋੜੇ ਨਿਕਲਦੇ ਨੇ ਅਤੇ ਇੱਕ ਵੀ ਚਿੱਬੜ ਜੇ ਤੁਹਾਡਾ ਕੋੜਾ ਪੈ ਗਿਆ ਤਾਂ ਤੁਹਾਡੀ ਸਾਰੀ ਮਿਹਨਤ ਆ ਜਿਹੜੀ ਬੇਕਾਰ ਹੋ ਜੂਗੀ, ਕਿਉਂਕਿ ਸਾਰੀ ਦੀ ਸਾਰੀ ਚਟਨੀ ਬਿਲਕੁਲ ਹੀ ਕੌੜੀ ਬਣੇਗੀ। ਤੇ ਆਓ ਪਹਿਲਾਂ ਇਸ ਨੂੰ ਛਿੱਲ ਕੇ ਚੈੱਕ ਕਰਕੇ ਤੁਹਾਨੂੰ ਫਿਰ ਦੱਸਦੇ ਹਾਂ। ਦੋਸਤੋ ਤੁਸੀਂ ਦੇਖ ਪਾ ਰਹੇ ਹੋ ਕਿ ਆਪਾਂ ਸਾਰੇ ਚਿੱਬੜਾਂ ਨੂੰ ਛਿੱਲ ਲਿਆ ਤੇ ਚੈੱਕ ਕਰ ਲਿਆ। ਚੈੱਕ ਕਰਨ ਤੇ ਪਤਾ ਲੱਗਿਆ ਕਿ ਇਹ ਤਿੰਨ ਚਿੱਬੜ ਆ ਜਿਹੜੇ ਇਹ ਬਹੁਤ ਹੀ ਜ਼ਿਆਦਾ ਕੌੜੇ ਆ, ਜ਼ਹਿਰ ਦੀ ਤਰ੍ਹਾਂ ਹੁੰਦੇ ਆ। ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਤੇ ਸਿੱਟ ਦਿੰਦੇ ਹਾਂ ਤੇ ਇਹਨਾਂ ਦੀ ਆਪਾਂ ਚਟਨੀ ਤਿਆਰ ਕਰਾਂਗੇ। ਇੱਥੇ ਮੈਂ ਇੱਕ ਮਿਕਸੀ ਦੇ ਜਾਰ ਲੈ ਲਿਆ ਤੇ ਉਹਦੇ 'ਚ ਆਪਣੇ ਸਾਰੇ ਚਿੱਬੜ ਪਾ ਦੇਣਾ ਤੇ ਇਸ ਦੇ ਨਾਲ ਹੀ ਜਿਹੜੇ ਮੈਂ ਆ ਬਾਰਾਂ ਤੋਂ ਪੰਦਰਾਂ ਲਸਣ ਦੀਆਂ ਕਲੀਆਂ ਸੀ ਉਹ ਵੀ ਪਾ ਦਿੰਦੇ ਹਾਂ। ਅਤੇ ਜਿਹੜੀਆਂ ਮਿਰਚਾਂ ਹੈ ਉਹਨਾਂ ਨੂੰ ਆਪਾਂ ਪਾਣੀ ਦੇ ਵਿੱਚੋਂ ਥੋੜ੍ਹਾ ਕੁ ਕੱਢ ਕੇ ਕਸ਼ਮੀਰੀ ਮਿਰਚ ਅਤੇ ਦੂਸਰੀਆਂ ਮਿਰਚਾਂ ਜਿਹੜੀਆਂ ਨਿਚੋੜਦੇ ਹੋਏ ਇਹਨਾਂ ਨੂੰ ਪਾਉਣਾ।
ਪਾਣੀ ਦੀ ਆਪਾਂ ਇਹਨਾਂ ਦੀ ਵਰਤੋਂ ਨਹੀਂ ਕਰਾਂਗੇ। ਇਹ ਤਿੰਨ ਕਸ਼ਮੀਰੀ ਮਿਰਚ ਲਈ ਸੀ, ਇਸ ਦੀ ਰੰਗਤ ਹੈ ਜਿਹੜੀ ਬਹੁਤ ਹੀ ਵਧੀਆ ਆਏਗੀ। ਹੁਣ ਇਸ ਨੂੰ ਆਪਾਂ ਮਿਕਸੀ ਦੇ ਵਿੱਚ ਪਹਿਲਾਂ ਵੈਸੇ ਗੇੜਾ ਦੇ ਕੇ ਤੇ ਪੀਸ ਲੈਂਦੇ ਹਾਂ, ਫਿਰ ਇਹਦੇ ਵਿੱਚ ਬਾਕੀ ਨਮਕ ਮਿਰਚ ਵਗੈਰਾ ਉਹ ਤੁਹਾਨੂੰ ਦੱਸਦੇ ਹਾਂ। ਇੱਥੇ ਮੈਂ ਫਰਾਈ ਪੈਨ ਦੇ ਵਿੱਚ ਦੋ ਤੋਂ ਤਿੰਨ ਚਮਚ ਘਿਓ ਪਾਇਆ ਹੈ ਤੇ ਜਿਹੜੀ ਆਪਾਂ chutney ਪੀਸੀ ਹੈ ਜਾਰ ਦੇ ਵਿੱਚ, ਉਹ ਸਾਰੀ ਪੈਨ ਦੇ ਵਿੱਚ ਪਾ ਦਿੰਦੇ ਹਾਂ ਤੇ ਜੋ ਵੀ ਪੈਨ ਦੇ ਵਿੱਚ chutney ਹੈ ਉਸ ਨੂੰ ਚੰਗੀ ਤਰ੍ਹਾਂ ਕੱਢ ਲਓ ਤੇ ਸੇਮ ਫਲੇਮ 'ਤੇ ਇਹਨੂੰ ਥੋੜ੍ਹਾ ਕੁ ਆਪਾਂ ਭੁੰਨਾਂਗੇ। ਹੁਣ ਆਪਾਂ ਜਾਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਜੋ ਜਾਰ ਦੇ ਵਿੱਚ chutney ਲੱਗੀ ਰਹਿ ਗਈ ਹੈ ਉਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਵਾਂਗੇ ਪਾਣੀ ਨਾਲ। ਢੱਕਣ ਦੇ ਵਿੱਚ ਵੀ ਜੋ chutney ਲੱਗੀ ਹੋਈ ਹੈ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਸਾਫ਼ ਕਰਕੇ ਤੇ ਇਸ ਦੇ ਵਿੱਚ ਪਾ ਦਾਂਗੇ। ਤੇ ਹੁਣ ਇਸ ਨੂੰ ਆਪਾਂ ਬੜੇ ਆਰਾਮ ਨਾਲ ਹੌਲੀ ਹੌਲੀ ਕਰਕੇ ਇਹਨੂੰ ਭੁੰਨਾਂਗੇ। chutney ਨੂੰ ਹੁਣ ਮੱਧਮ ਸੇਕ ਦੇ ਉੱਤੇ ਹੌਲੀ ਹੌਲੀ ਇਸ ਨੂੰ ਆਪਾਂ ਗਾੜਾ ਕਰ ਲਾਂਗੇ, ਕਿਉਂਕਿ ਇਸ ਦੀ ਸ਼ੈਲਫ ਲਾਈਫ ਹੈ, ਆਪਾਂ ਉਸ ਨੂੰ ਵਧਾਉਣਾ ਹੈ। ਤੇਲ ਆਪਣਾ ਪ੍ਰੋਪਰ ਪਾਇਆ ਹੀ ਹੋਇਆ। ਹੁਣ ਇਸ ਦੇ ਵਿੱਚ ਆਪਾਂ ਬੇਸਿਕ ਮਸਾਲੇ ਵੀ ਥੋੜ੍ਹੇ ਕੁ ਪਾ ਦਿੰਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਇੱਥੇ ਮੈਂ ਅੱਧਾ ਚਮਚ ਦੇ ਕਰੀਬ ਨਮਕ ਪਾ ਰਿਹਾ ਤੇ ਥੋੜ੍ਹਾ ਕੁ ਆਪਾਂ ਵਨ ਫੋਰ ਦੇ ਚਮਚ ਐਵੇਂ ਥੋੜ੍ਹਾ ਕੁ ਧਨੀਏ ਦਾ ਟੱਚ ਦਿੱਤਾ ਤਾਂ ਕਿ ਥੋੜ੍ਹਾ ਜਿਹਾ ਟੇਸਟ ਆ ਜਾਏ। ਬਾਕੀ ਹੋਰ ਆਪਾਂ ਇਸ ਦੇ ਵਿੱਚ ਕੁਛ ਵੀ ਨਹੀਂ ਪਾਵਾਂਗੇ, ਕਿਉਂਕਿ ਆਲਰੇਡੀ ਚਿਬੜਾਂ ਦੀ ਚਟਣੀ ਹੈ ਤਾਂ ਚਿਬੜਾਂ ਦਾ ਸਵਾਦ ਹੀ ਆਉਣਾ ਚਾਹੀਦਾ, ਮਸਾਲਿਆਂ ਦਾ ਸਵਾਦ ਆਪਾਂ ਨਹੀਂ ਲਿਆਉਣਾ। ਹੈਲਥੀ recipe ਹੈ, ਤੁਸੀਂ ਘਰ ਦੇ ਵਿੱਚ ਬਣਾ ਕੇ ਇਸ ਨੂੰ ਪੰਦਰਾਂ ਤੋਂ ਵੀਹ ਦਿਨ ਤੱਕ ਬੜੇ ਆਰਾਮ ਨਾਲ ਖਾ ਸਕਦੇ ਹੋ। ਥੋੜ੍ਹੀ ਮਿਕਦਾਰ ਦੇ ਵਿੱਚ ਜੇ ਤੁਸੀਂ ਅੱਧਾ ਚਮਚ ਵੀ ਲੈਂਦੇ ਹੋ ਰੋਜ਼ ਦਾ ਤਾਂ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ। ਆਪਣੀ ਚਿਬੜਾਂ ਦੀ ਚਟਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੇ ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।